ਜਿਹੜਾ ਪੁਰਾਣਾ ਹਸਪੀਟਲ ਦੋ ਹਜ਼ਾਰ ਸੋਲਾਂ ਦੇ ਵਿੱਚ ਬੰਦ ਹੋ ਗਿਆ ਸੀਗਾ ਔਰ ਜਿਸ ਵਾਸਤੇ ਇਸ ਦਾਸ ਨੇ, ਸੇਵਕ ਨੇ ਬਹੁਤ ਵੱਡੇ ਤੌਰ ਤੇ ਸੰਘਰਸ਼ ਕੀਤੇ ਸੀਗੇ, ਪਰ ਅੱਜ ਜਿਹੜਾ ਲੇਬਰ ਰੂਮ ਹੈ ਔਰ ਬੱਚਿਆਂ ਦੀ ਡਿਲੀਵਰੀ ਜਿਹੜੀ ਆ, ਅੱਜ ਉਹ ਸ਼ੁਰੂ ਹੋਈ ਆ ਔਰ ਪਹਿਲੀ ਡਿਲੀਵਰੀ ਜਿਹੜੀ ਆ, ਅੱਜ ਉਹ ਹੁਣੇ ਕੁਝ ਦੇਰ ਪਹਿਲਾਂ ਇੱਥੇ ਕੀਤੀ ਆ। ਇਹਦੇ ਲਈ ਮੈਂ ਮੁਬਾਰਕ ਦੇਣਾ ਸਾਰੇ ਮੈਡੀਕਲ ਸਟਾਫ ਨੂੰ। ਅੱਜ ਦਿਲ ਦੀਆਂ ਗਹਿਰਾਈਆਂ ਤੋਂ ਭਗਵੰਤ ਮਾਨ ਜੀ ਦਾ ਵੀ ਧੰਨਵਾਦ ਔਰ ਡਾਕਟਰ ਬਲਬੀਰ ਜੀ ਦਾ, ਜਿਹੜੇ ਸਾਡੇ ਸਿਹਤ ਮੰਤਰੀ ਨੇ, ਉਹਨਾਂ ਦਾ ਵੀ ਧੰਨਵਾਦ ਵੀ ਜਿਨ੍ਹਾਂ ਨੇ ਇਸ ਪੁਰਾਣੇ ਹਸਪੀਟਲ ਨੂੰ ਚਾਲੂ ਕਰਕੇ ਲੋਕਾਂ ਵੱਲ ਸਮਰਪਿਤ ਕੀਤਾ। ਤੁਸੀਂ ਸਾਰਿਆਂ ਨੇ ਇਸ ਅੰਦਰ ਦਾ ਸੈਟਅਪ ਸਾਰਾ ਦੇਖਿਆ, ਬਹੁਤ ਸਾਫ਼ ਸੁਥਰਾ, ਹਰ ਚੀਜ਼ ਦੇ ਨਾਲ ਵਧੀਆ ਇਕਵਿਪ ਕੀਤਾ। ਔਰ ਅੱਜ ਖਾਸ ਕਰ ਜਿਹੜੇ ਡਾਕਟਰ ਸਾਹਿਬਾਨ ਨੇ, ਮੈਡਮ ਡਾਕਟਰ ਭੁਪਿੰਦਰ ਜਿਹੜੇ ਸਾਡੇ ਗਾਇਨੀ ਦੇ ਮਾਹਰ ਨੇ ਔਰ ਜਿਹੜੇ ਬੱਚਿਆਂ ਦੇ ਰੋਗਾਂ ਦੇ ਡਾਕਟਰ ਸਾਹਿਬ ਨੇ, ਉਹ ਵੀ ਇੱਥੇ ਨੇ। ਇਹਨਾਂ ਨੇ ਜਿਹੜੀ ਪਹਿਲੀ ਡਿਲੀਵਰੀ ਕੀਤੀ ਆ, ਉਹਨਾਂ ਨੂੰ ਵੀ ਮੁਬਾਰਕ ਦਿੰਦਾ। ਦੇਖੋ, ਜਿਸ ਵਕਤ ਗਿਆਰਾਂ ਸਾਲ ਦੀ ਬੰਦ ਚੀਜ਼ ਨੂੰ ਪੂਰਾ ਕਰਨਾ, ਕਰਾਉਣ ਵਾਲੇ ਤਾਂ ਬੰਦ ਕਰਕੇ ਇੱਕੋ ਦਿਨ 'ਚ ਹੀ ਦੋ ਹਜ਼ਾਰ ਸੋਲਾਂ 'ਚ, ਤੇ ਗਿਆਰਾਂ ਸਾਲ ਕਿਸੇ ਨੇ ਉਹਦੀ ਬਾਤ ਨਹੀਂ ਪੁੱਛੀ।
ਬਿਲਕੁਲ ਠੀਕ ਹੈ।
ਲੋਕਾਂ ਨਾਲ ਵਾਅਦਾ ਕੀਤਾ ਸੀ, ਦੋ ਹਜ਼ਾਰ ਬਾਈ ਦੇ ਵਿੱਚ ਇਹਦੀ ਮਨਜ਼ੂਰੀ ਆ ਗਈ ਔਰ ਪੰਜ ਪੰਜ ਦੋ ਹਜ਼ਾਰ ਤੇਈ ਨੂੰ ਇਹਦੀ ਰੈਨੋਵੇਸ਼ਨ ਦਾ ਨੀਂਹ ਪੱਥਰ ਰੱਖਤਾ। ਦੋ ਕਰੋੜ ਬਾਹਠ ਲੱਖ ਦੇ ਨਾਲ ਇਹਦੀ ਬਿਲਡਿੰਗ ਤੇ ਲੱਗਿਆ, ਇੱਕ ਕਰੋੜ ਪੰਦਰਾਂ ਲੱਖ ਰੁਪਈਆ ਇਕਵਿਪਮੈਂਟ ਤੇ ਆਇਆ ਔਰ ਪੰਜ ਪੰਜ ਦੋ ਹਜ਼ਾਰ ਚੌਵੀ ਨੂੰ ਵਿਧੀਵਤ ਤਰੀਕੇ ਦੇ ਨਾਲ ਇਹਦੀ ਇਨੌਗਰੇਸ਼ਨ ਹੋ ਗਈ। ਔਰ ਲੋਕਾਂ ਨੂੰ, ਗੁਰਦਾਸਪੁਰ ਦੇ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਇੱਕ ਬਹੁਤ ਵਧੀਆ ਗੁੱਡ ਨਿਊਜ਼ ਮੁਬਾਰਕ ਦੇ ਰਿਹਾ ਕਿ ਜਿਹੜਾ ਪੁਰਾਣਾ ਹਸਪੀਟਲ ਦੋ ਹਜ਼ਾਰ ਸੋਲਾਂ ਦੇ ਵਿੱਚ ਬੰਦ ਹੋ ਗਿਆ ਸੀਗਾ ਔਰ ਜਿਸ ਵਾਸਤੇ ਇਸ ਦਾਸ ਨੇ, ਸੇਵਕ ਨੇ ਬਹੁਤ ਵੱਡੇ ਤੌਰ ਤੇ ਸੰਘਰਸ਼ ਕੀਤੇ ਸੀਗੇ, ਅੱਜ ਉਹ ਪੁਰਾਣਾ ਹਸਪੀਟਲ ਪਹਿਲਾਂ ਹੀ ਅਸੀਂ ਪੰਦਰਾਂ ਮਾਰਚ ਨੂੰ ਅ, ਦੋ ਹਜ਼ਾਰ ਚੌਵੀ ਚ ਇਹਨੂੰ ਵਿਧੀਵਤ ਤਰੀਕੇ ਨਾਲ ਚਾਲੂ ਕਰਤਾ ਸੀਗਾ। ਓਪੀਡੀ ਇਹਦੀ ਉਸ ਦਿਨ ਤੋਂ ਹੀ ਚੱਲ ਰਹੀ ਸੀਗੀ, ਡਾਕਟਰ ਸਾਰੇ ਤੈਨਾਤ ਸੀਗੇ। ਪਰ ਅੱਜ ਜਿਹੜਾ ਲੇਬਰ ਰੂਮ ਹੈ ਔਰ ਬੱਚਿਆਂ ਦੀ ਡਿਲੀਵਰੀ ਜਿਹੜੀ ਆ, ਅੱਜ ਉਹ ਸ਼ੁਰੂ ਹੋਈ ਆ ਔਰ ਪਹਿਲੀ ਡਿਲੀਵਰੀ ਜਿਹੜੀ ਆ, ਅੱਜ ਉਹ ਹੁਣੇ ਕੁਝ ਦੇਰ ਪਹਿਲਾਂ ਇੱਥੇ ਕੀਤੀ ਆ। ਇਹਦੇ ਲਈ ਮੈਂ ਮੁਬਾਰਕ ਦੇਣਾ ਸਾਰੇ ਮੈਡੀਕਲ ਸਟਾਫ ਨੂੰ। ਸਾਰੇ ਮੇਰੇ ਨਾਲ ਅ, ਡਾਕਟਰ ਕਲਸੀ ਪ੍ਰਭਜੋਤ ਜੀ, ਜਿਹੜੇ ਏਸੀਐਸ ਨੇ, ਅੱਜ ਕੱਲ੍ਹ ਸਿਵਲ ਸਰਜਨ ਦਾ ਕੰਮ ਦੇਖ ਰਹੇ ਨੇ, ਡਾਕਟਰ ਰੋਮੀ ਜੀ ਜਿਹੜੇ ਸਾਡੇ ਡੀਐਮਸੀ ਨੇ, ਅਰਵਿੰਦ ਜੀ ਐਸਐਮਓ ਔਰ ਮੈਡਮ ਕੁਮਨ ਡਾਕਟਰ ਨੇ, ਮੇਰੇ ਨਾਲ ਮੇਰੇ ਸਾਥੀ ਬਿੱਟੂ ਜੀ, ਰੋਬਿਨ ਜੀ। ਔਰ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਭਗਵੰਤ ਮਾਨ ਜੀ ਦਾ ਵੀ ਧੰਨਵਾਦ ਔਰ ਡਾਕਟਰ ਬਲਬੀਰ ਜੀ ਦਾ, ਜਿਹੜੇ ਸਾਡੇ ਸਿਹਤ ਮੰਤਰੀ ਨੇ, ਉਹਨਾਂ ਦਾ ਵੀ ਧੰਨਵਾਦ ਵੀ ਜਿਨ੍ਹਾਂ ਨੇ ਇਸ ਪੁਰਾਣੇ ਹਸਪੀਟਲ ਨੂੰ ਚਾਲੂ ਕਰਕੇ ਲੋਕਾਂ ਵੱਲ ਸਮਰਪਿਤ ਕੀਤਾ। ਔਰ ਪਿਛਲੇ ਗਿਆਰਾਂ ਸਾਲਾਂ ਦੇ ਵਿੱਚ ਲੋਕਾਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ ਜਦੋਂ ਉਹ ਅੱਠ ਕਿਲੋਮੀਟਰ ਦੂਰ ਬੱਬਰੀ ਜਾਂਦੇ ਸੀਗੇ। ਹੁਣ ਉੱਥੇ ਜਾਣ ਦੀ ਲੋੜ ਨਹੀਂ, ਪ੍ਰਾਈਵੇਟ ਹਸਪੀਟਲ ਤੋਂ ਜਾਣ ਦੀ ਲੋੜ ਨਹੀਂ। ਮੈਂ ਇੱਥੋਂ ਸਾਡੇ ਸ਼ਹਿਰ ਦੀਆਂ ਬੱਚੀਆਂ, ਛੋਟੀਆਂ ਭੈਣਾਂ ਇੱਥੇ ਜਿਹੜੀਆਂ ਫੈਮਿਲੀ ਵੇ ਤੇ ਨੇ, ਉਹ ਇੱਥੇ ਆਪਣੀ ਡਿਲੀਵਰੀ ਜਿਹੜੀਆਂ ਨੇ ਕਰਾ ਸਕਣਗੀਆਂ। ਤੁਸੀਂ ਸਾਰਿਆਂ ਨੇ ਇਸ ਅੰਦਰ ਦਾ ਸੈਟਅਪ ਸਾਰਾ ਦੇਖਿਆ, ਬਹੁਤ ਸਾਫ ਸੁਥਰਾ, ਹਰ ਚੀਜ਼ ਦੇ ਨਾਲ ਵਧੀਆ ਇਕਵਿਪ ਕੀਤਾ। ਔਰ ਅੱਜ ਖਾਸ ਕਰ ਜਿਹੜੇ ਡਾਕਟਰ ਸਾਹਿਬਾਨ ਨੇ, ਮੈਡਮ ਡਾਕਟਰ ਭੁਪਿੰਦਰ ਜਿਹੜੇ ਸਾਡੇ ਗਾਇਨੀ ਦੇ ਮਾਹਰ ਨੇ ਔਰ ਜਿਹੜੇ ਬੱਚਿਆਂ ਦੇ ਰੋਗਾਂ ਦੇ ਡਾਕਟਰ ਸਾਹਿਬ ਨੇ, ਉਹ ਵੀ ਇੱਥੇ ਨੇ। ਇਹਨਾਂ ਨੇ ਜਿਹੜੀ ਪਹਿਲੀ ਡਿਲੀਵਰੀ ਕੀਤੀ ਆ, ਉਹਨਾਂ ਨੂੰ ਵੀ ਮੁਬਾਰਕ ਦਿੰਦਾ। ਇੱਥੇ ਹਰ ਚੀਜ਼ ਆ ਰਹੀ ਆ। ਦੇਖੋ, ਜਿਸ ਵਕਤ ਗਿਆਰਾਂ ਸਾਲ ਦੀ ਬੰਦ ਚੀਜ਼ ਨੂੰ ਪੂਰਾ ਕਰਨਾ, ਕਰਾਉਣ ਵਾਲੇ ਤਾਂ ਬੰਦ ਕਰਕੇ ਇੱਕੋ ਦਿਨ 'ਚ ਹੀ ਦੋ ਹਜ਼ਾਰ ਸੋਲਾਂ 'ਚ।
ਬਿਲਕੁਲ ਠੀਕ ਹੈ।
ਤੇ ਗਿਆਰਾਂ ਸਾਲ ਕਿਸੇ ਨੇ ਉਹਦੀ ਬਾਤ ਨਹੀਂ ਪੁੱਛੀ, ਤੇ ਜੇ ਹੁਣ ਆ ਕੇ ਅਸੀਂ ਕੋਸ਼ਿਸ਼ ਕੀਤੀ, ਲੋਕਾਂ ਨਾਲ ਵਾਅਦਾ ਕੀਤਾ ਸੀ, ਦੋ ਹਜ਼ਾਰ ਬਾਈ ਦੇ ਵਿੱਚ ਇਹਦੀ ਮਨਜ਼ੂਰੀ ਆ ਗਈ ਔਰ ਪੰਜ ਪੰਜ ਦੋ ਹਜ਼ਾਰ ਤੇਈ ਨੂੰ ਇਹਦੀ ਰੈਨੋਵੇਸ਼ਨ ਦਾ ਨੀਂਹ ਪੱਥਰ ਰੱਖਤਾ। ਦੋ ਕਰੋੜ ਬਾਹਠ ਲੱਖ ਦੇ ਨਾਲ ਇਹਦੀ ਬਿਲਡਿੰਗ ਤੇ ਲੱਗਿਆ, ਇੱਕ ਕਰੋੜ ਪੰਦਰਾਂ ਲੱਖ ਰੁਪਈਆ ਇਕਵਿਪਮੈਂਟ ਤੇ ਆਇਆ ਔਰ ਪੰਜ ਪੰਜ ਦੋ ਹਜ਼ਾਰ ਚੌਵੀ ਨੂੰ ਵਿਧੀਵਤ ਤਰੀਕੇ ਦੇ ਨਾਲ ਇਹਦੀ ਇਨੌਗਰੇਸ਼ਨ ਹੋ ਗਈ, ਓਪੀਡੀ ਸ਼ੁਰੂ ਹੋ ਗਈ, ਵੀਹ ਪੋਸਟਾਂ ਆ ਗਈਆਂ ਔਰ ਹੁਣ ਲੇਬਰ ਰੂਮ ਸ਼ੁਰੂ ਹੋ ਗਿਆ। ਇਸੇ ਤਰੀਕੇ ਨਾਲ ਨੈਕਸਟ ਸਟੇਜ ਦੇ ਉੱਪਰ ਆਪਾਂ ਥੀਏਟਰ ਜਿਹੜਾ ਸਰਜਰੀ ਦਾ, ਉਹ ਵੀ ਇੱਥੇ ਸ਼ੁਰੂ ਹੋ ਜਾਊਗਾ। ਇੱਥੇ ਡੈਂਟਲ ਚੇਅਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਾਊਗੀ, ਡੈਂਟਿਸਟ ਵੀ ਇੱਥੇ ਬੈਠਣਗੇ, ਸਰਜਰੀ ਵੀ ਇੱਥੇ ਹੋਊਗੀ, ਲੇਬਰ ਰੂਮ ਦਾ ਵੀ ਕੰਮ ਹੋਊਗਾ, ਮੈਡੀਸਨ ਦੇ ਡਾਕਟਰ ਸਾਹਿਬਾਨ ਵੀ ਇੱਥੇ ਆਉਣਗੇ। ਈਵਨ ਅਸੀਂ ਸਾਡੀ ਕੋਸ਼ਿਸ਼ ਹੋਏਗੀ ਵੀ ਆਰਥੋਪੈਡਿਕ ਸਰਜਰੀ ਵੀ ਜਿਹੜੀ ਆ ਉਹ ਸਮਾਂ ਪਾ ਕੇ ਹੋਵੇ, ਕਿਉਂਕਿ ਅਸੀਂ ਇਹ ਚਾਹੁੰਦੇ ਆ ਵੀ ਇੱਕ ਗਿਆਰਾਂ ਸਾਲ ਦੀ ਚੀਜ਼ ਨੂੰ ਬੰਦ ਨੂੰ ਚਲਾਉਣਾ ਹੈਪਹੈਜ਼ਰਡਲੀ ਨਾ ਕਰੀਏ ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ। ਅਸੀਂ ਸਟੈਪ ਬਾਈ ਸਟੈਪ ਉਹਨੂੰ ਕੰਸੋਲੀਡੇਟ ਕਰਕੇ ਤਾਂ ਕਿ ਲੋਕਾਂ ਨੂੰ ਸਰਵਿਸ ਦਈਏ, ਵੀ ਜਿਹੜੀ ਸਰਵਿਸ ਦਈਏ ਉਹ ਫਿਰ ਵਧੀਆ ਹੋਵੇ।